ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ, ਉੱਥੇ ਆਤਮਾ ਦਾ ਲੱਗਦਾ ਹੈ ਡੇਰਾ, ਉੱਥੇ ਆਤਮਾ ਦਾ ਲੱਗਦਾ ਹੈ ਡੇਰਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਜਿਹੜੇ ਯਿਸੂ ਦੇ ਦੁਆਰੇ ਆ ਕੇ ਬਹਿੰਦੇ ਨੇ, ਜਿਹੜੇ ਯਿਸੂ ਦੇ ਦੁਆਰੇ ਆ ਕੇ ਬਹਿੰਦੇ ਨੇ, ਉਹ ਤਾਂ ਨਾਮ ਨਹੀਂ ਹੋਰ ਦਾ ਲੈਂਦੇ ਨੇ, ਉਹ ਤਾਂ ਨਾਮ ਨਹੀਂ ਹੋਰ ਦਾ ਲੈਂਦੇ ਨੇ। ਕਦੇ ਡੁੱਬੇ ਨਾ ਤੂਫਾਨਾਂ ਵਿੱਚ ਬੇੜਾ, ਕਦੇ ਡੁੱਬੇ ਨਾ ਤੂਫਾਨਾਂ ਵਿੱਚ ਬੇੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਪਾਪੀ ਬੰਦਿਆ ਤੂੰ ਐਵੇਂ ਫਿਰੇ ਡੋਲਦਾ, ਪਾਪੀ ਬੰਦਿਆ ਤੂੰ ਐਵੇਂ ਫਿਰੇ ਡੋਲਦਾ, ਸੋਹਣੀ ਜ਼ਿੰਦਗੀ ਨੂੰ ਦੁੱਖਾਂ ਵਿੱਚ ਰੋਲਦਾ, ਸੋਹਣੀ ਜ਼ਿੰਦਗੀ ਨੂੰ ਦੁੱਖਾਂ ਵਿੱਚ ਰੋਲਦਾ। ਦੱਸ ਯਿਸੂ ਤੋਂ ਬਗੈਰ ਹੋਰ ਕਿਹੜਾ, ਦੱਸ ਯਿਸੂ ਤੋਂ ਬਗੈਰ ਹੋਰ ਕਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਜਦੋਂ ਯਿਸੂ ਦੀ ਕਚਹਿਰੀ ਵਿੱਚ ਜਾਵੇਂਗਾ, ਜਦੋਂ ਯਿਸੂ ਦੀ ਕਚਹਿਰੀ ਵਿੱਚ ਜਾਵੇਂਗਾ, ਉੱਥੇ ਕਿਹੜਾ ਬਹਾਨਾ ਫੇਰ ਲਾਵੇਂਗਾ, ਉੱਥੇ ਕਿਹੜਾ ਬਹਾਨਾ ਫੇਰ ਲਾਵੇਂਗਾ।
ਬੰਦਗੀ।
ਉੱਥੇ ਪਾਪਾਂ ਦਾ ਹੋਣਾ ਹੈ ਨਵੇੜਾ, ਉੱਥੇ ਪਾਪਾਂ ਦਾ ਹੋਣਾ ਹੈ ਨਵੇੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਡਰ ਦੁਨੀਆ ਦਾ ਦਿਲ ਵਿੱਚੋਂ ਕੱਢ ਦੇ, ਡਰ ਦੁਨੀਆ ਦਾ ਦਿਲ ਵਿੱਚੋਂ ਕੱਢ ਦੇ, ਸਭ ਕੁਛ ਉਹ ਖੁਦਾ ਦੇ ਉੱਤੇ ਛੱਡ ਦੇ, ਸਭ ਕੁਛ ਉਹ ਖੁਦਾ ਦੇ ਉੱਤੇ ਛੱਡ ਦੇ।
ਬੰਦਗੀ।
ਤੇਰੇ ਘਰ ਵਿੱਚ ਯਿਸੂ ਲਾਵੇ ਗੇੜਾ, ਤੇਰੇ ਘਰ ਵਿੱਚ ਯਿਸੂ ਲਾਵੇ ਗੇੜਾ। ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ। ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਕਿੰਨਾ ਸੋਹਣਾ ਤੇ ਭਾਗਾਂ ਵਾਲਾ ਵਿਹੜਾ, ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹੋਵੇ ਬੰਦਗੀ, ਖੁਦਾ ਦੀ ਜਿੱਥੇ ਹਾਲੇਲੂਇਆ।
ਹੋਵੇ ਬੰਦਗੀ। ਹਾਲੇਲੂਇਆ।